ਕਿਸਾਨਾਂ ਦੇ ਵਿਚਕਾਰ ਤਕਰਾਰ ਜਾਰੀ ਹੈ ਤੇ ਡੱਲੇਵਾਲ ਨੇ ਦੱਸਦੀ ਹੈ ਕਿ ਉਗਰਾਹਾਂ ਨੂੰ ਲੈ ਕੇ ਪਲਟਵਾਰ ਕੀਤਾ ਤੇ ਉਗਰਾਹਾਂ ਨੇ ਡੱਲੇਵਾਲ ਦੀ ਜਥੇਬੰਦੀ ਦੇ ਉੱਤੇ ਵੱਡਾ ਇਲਜ਼ਾਮ ਲਾਇਆ ਤੇ ਹੁਣ ਉੱਥੇ ਇੱਕ ਦੂਜੇ ਨੂੰ ਲੈ ਕੇ ਲਗਾਤਾਰ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ। ਤੇ ਦੱਸ ਦਈਏ ਕਿ ਉਗਰਾਹਾਂ ਦਾ ਕਹਿਣਾ ਸੀ ਕਿ ਸ਼ੰਭੂ ਅਤੇ ਖਨੌਰੀ ਦੇ ਉੱਤੇ ਜੋ ਮੋਰਚਾ ਲੱਗਿਆ ਉਸ ਦੇ ਪਿੱਛੇ ਸਰਕਾਰ ਦਾ ਹੱਥ ਸੀ, ਚਾਲ ਸੀ ਤੇ ਜਿਸ ਦੇ ਦੌਰਾਨ ਹੁਣ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸੇ ਬਿਆਨ ਦੇ ਉੱਤੇ ਕਿਸਾਨਾਂ ਦਾ ਕਹਿਣਾ ਹੈ ਕਿ ਉਗਰਾਹਾਂ ਦੇ ਵੱਲੋਂ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਦੂਜੇ ਪਾਸੇ ਜੇਕਰ ਉਗਰਾਹਾਂ ਨੇ ਇਹ ਬਿਆਨ ਦਿੱਤਾ ਹੈ ਤਾਂ ਸਬੂਤ ਪੇਸ਼ ਕਰੇ ਤੇ ਸਾਰੇ ਤੱਥ ਸਾਹਮਣੇ ਨਿਕਲ ਕੇ ਬਾਹਰ ਆਉਣਗੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸ਼ੰਭੂ ਅਤੇ ਖਨੌਰੀ ਮੋਰਚੇ ਬਾਰੇ ਜਿਹੜਾ ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਨੇ ਬਿਆਨ ਦਿੱਤਾ ਹੈਗਾ, ਇਹ ਬਿਆਨ ਬਿਲਕੁਲ ਇਸ ਤਰ੍ਹਾਂ ਦਾ ਬਿਆਨ ਹੈਗਾ ਜਿਵੇਂ ਇਸ ਦੋਨਾਂ ਮੋਰਚਿਆਂ ਨੂੰ ਉਹਨੇ ਬੀਜੇਪੀ ਦੇ ਨਾਲ, ਬੀਜੇਪੀ ਦਾ ਪਲਾਨ ਤੇ ਬੀਜੇਪੀ ਨਾਲ ਜੋੜ ਕੇ ਪੇਸ਼ ਕੀਤਾ ਹੈਗਾ। ਮੈਂ ਸਮਝਦਾ ਇਹ ਆਪਣੇ ਆਪ ਦੇ ਵਿੱਚ ਕਿਸਾਨਾਂ ਦੇ ਵਿੱਚ ਫੁੱਟ ਪਾਉਣ ਵਾਲਾ ਬਿਆਨ ਹੈਗਾ ਤੇ ਨਾਲ ਦੀ ਨਾਲ ਲੋਕਾਂ ਦੇ ਵਿੱਚ ਕਿਸਾਨ ਲਹਿਰ ਬਾਰੇ ਭੱਬਲ ਭੂਸੇ ਖੜੇ ਕਰਨ ਵਾਲਾ ਬਿਆਨ ਹੈਗਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਸਪਸ਼ਟ ਤੌਰ ਤੇ ਜੋਗਿੰਦਰ ਸਿੰਘ ਉਗਰਾਹਾਂ ਜੀ ਤੇ ਉਹਨਾਂ ਦੀ ਜਥੇਬੰਦੀ ਨੂੰ ਕਿ ਜੇ ਤੁਹਾਡੇ ਕੋਲੇ ਸ਼ੰਭੂ ਅਤੇ ਖਨੌਰੀ ਮੋਰਚੇ ਵਾਲੇ ਕੋਈ ਤੱਥ, ਕੋਈ ਸਬੂਤ ਨੇ, ਤੁਸੀਂ ਸਬੂਤ ਪੇਸ਼ ਕਰੋ। ਮੈਂ ਪਿਛਲੇ ਦਿਨਾਂ ਤੋਂ, ਜਿਸ ਦਿਨ ਤੋਂ ਤੁਸੀਂ ਬਿਆਨ ਜਾਰੀ ਕੀਤਾ, ਇਹ ਭਾਵੇਂ ਤੁਹਾਡਾ ਲੁਕਵਾਂ ਮੀਟਿੰਗ ਦੇ ਵਿੱਚ ਦਿੱਤਾ ਗਿਆ ਬਿਆਨ ਸੀ, ਇਹ ਕੁਦਰਤੀ ਤੌਰ ਤੇ ਓਪਨ ਹੋ ਗਿਆ, ਤਾਂ ਇਸ ਅੱਜ ਤੱਕ ਤੁਸੀਂ ਇਸ ਦਾ ਕੋਈ ਜਵਾਬ ਨਹੀਂ ਦੇ ਸਕੇ। ਕੋਈ ਨਾ ਤਾਂ ਇਹ ਬਿਆਨ ਨੂੰ ਖੰਡਨ ਕੀਤਾ ਹੈਗਾ, ਨਾ ਕੋਈ ਸਬੂਤ ਪੇਸ਼ ਕਰ ਸਕੇ। ਸੋ ਤੁਰੰਤ ਕੋਈ ਸਬੂਤ ਪੇਸ਼ ਕਰਨਾ ਚਾਹੀਦਾ, ਨਹੀਂ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਤੇ ਖਾਸ ਕਰਕੇ ਸੰਯੁਕਤ ਮੋਰਚੇ ਨੂੰ ਇਹੋ ਜਿਹੇ ਬਿਆਨ ਦੇਣ ਵਾਲੇ ਆਗੂ ਲੀਡਰਾਂ ਦੇ ਉੱਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ, ਤਾਂ ਕਿ ਗਾਂਹ ਤੋਂ ਪੰਜਾਬ ਦੀ ਤੇ ਭਾਰਤ ਦੀ ਕਿਸਾਨ ਮੂਵਮੈਂਟ ਦੇ ਅੰਦਰ ਇਹੋ ਜਿਹੇ ਭੱਬਲ ਭੂਸਾ ਖੜਾ ਕਰਨ ਵਾਲੇ ਬਿਆਨ ਤੇ ਫੁੱਟ ਪਾਊ ਬਿਆਨ ਕੋਈ ਲੀਡਰ ਨਾ ਦੇ ਸਕੇ। ਸ਼ੰਭੂ ਅਤੇ ਖਨੌਰੀ ਮੋਰਚੇ ਬਾਰੇ ਜਿਹੜਾ ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਨੇ ਬਿਆਨ ਦਿੱਤਾ ਹੈਗਾ, ਇਹ ਬਿਆਨ ਬਿਲਕੁਲ ਇਸ ਤਰ੍ਹਾਂ ਦਾ ਬਿਆਨ ਹੈਗਾ ਜਿਵੇਂ ਇਸ ਦੋਨਾਂ ਮੋਰਚਿਆਂ ਨੂੰ ਉਹਨੇ ਬੀਜੇਪੀ ਦੇ ਨਾਲ, ਬੀਜੇਪੀ ਦਾ ਪਲਾਨ ਤੇ ਬੀਜੇਪੀ ਨਾਲ ਜੋੜ ਕੇ ਪੇਸ਼ ਕੀਤਾ ਹੈਗਾ। ਮੈਂ ਸਮਝਦਾ ਇਹ ਆਪਣੇ ਆਪ ਦੇ ਵਿੱਚ ਕਿਸਾਨਾਂ ਦੇ ਵਿੱਚ ਫੁੱਟ ਪਾਉਣ ਵਾਲਾ ਬਿਆਨ ਹੈਗਾ ਤੇ ਨਾਲ ਦੀ ਨਾਲ ਲੋਕਾਂ ਦੇ ਵਿੱਚ ਕਿਸਾਨ ਲਹਿਰ ਬਾਰੇ ਭੱਬਲ ਭੂਸੇ ਖੜੇ ਕਰਨ ਵਾਲਾ ਬਿਆਨ ਹੈਗਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਸਪਸ਼ਟ ਤੌਰ ਤੇ ਜੋਗਿੰਦਰ ਸਿੰਘ ਉਗਰਾਹਾਂ ਜੀ ਤੇ ਉਹਨਾਂ ਦੀ ਜਥੇਬੰਦੀ ਨੂੰ ਕਿ ਜੇ ਤੁਹਾਡੇ ਕੋਲੇ ਸ਼ੰਭੂ ਅਤੇ ਖਨੌਰੀ ਮੋਰਚੇ ਵਾਲੇ ਕੋਈ ਤੱਥ, ਕੋਈ ਸਬੂਤ ਨੇ, ਤੁਸੀਂ ਸਬੂਤ ਪੇਸ਼ ਕਰੋ। ਮੈਂ ਪਿਛਲੇ ਦਿਨਾਂ ਤੋਂ, ਜਿਸ ਦਿਨ ਤੋਂ ਤੁਸੀਂ ਬਿਆਨ ਜਾਰੀ ਕੀਤਾ, ਇਹ ਭਾਵੇਂ ਤੁਹਾਡਾ ਲੁਕਵਾਂ ਮੀਟਿੰਗ ਦੇ ਵਿੱਚ ਦਿੱਤਾ ਗਿਆ ਬਿਆਨ ਸੀ, ਇਹ ਕੁਦਰਤੀ ਤੌਰ ਤੇ ਓਪਨ ਹੋ ਗਿਆ, ਤਾਂ ਇਸ ਅੱਜ ਤੱਕ ਤੁਸੀਂ ਇਸ ਦਾ ਕੋਈ ਜਵਾਬ ਨਹੀਂ ਦੇ ਸਕੇ। ਕੋਈ ਨਾ ਤਾਂ ਇਹ ਬਿਆਨ ਨੂੰ ਖੰਡਨ ਕੀਤਾ ਹੈਗਾ, ਨਾ ਕੋਈ ਸਬੂਤ ਪੇਸ਼ ਕਰ ਸਕੇ। ਸੋ ਤੁਰੰਤ ਕੋਈ ਸਬੂਤ ਪੇਸ਼ ਕਰਨਾ ਚਾਹੀਦਾ, ਨਹੀਂ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਤੇ ਖਾਸ ਕਰਕੇ ਸੰਯੁਕਤ ਮੋਰਚੇ ਨੂੰ ਇਹੋ ਜਿਹੇ ਬਿਆਨ ਦੇਣ ਵਾਲੇ ਆਗੂ ਲੀਡਰਾਂ ਦੇ ਉੱਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ, ਤਾਂ ਕਿ ਗਾਂਹ ਤੋਂ ਪੰਜਾਬ ਦੀ ਤੇ ਭਾਰਤ ਦੀ ਕਿਸਾਨ ਮੂਵਮੈਂਟ ਦੇ ਅੰਦਰ ਇਹੋ ਜਿਹੇ ਭੱਬਲ ਭੂਸਾ ਖੜਾ ਕਰਨ ਵਾਲੇ ਬਿਆਨ ਤੇ ਫੁੱਟ ਪਾਊ ਬਿਆਨ ਕੋਈ ਲੀਡਰ ਨਾ ਦੇ ਸਕੇ।